ਕੇਲੇ ਰੱਖੀ ਉਹ ਦਿਖਾਇਆ ਬਾਈ।
ਬਾਈ, ਤੁਸੀਂ ਕਿੰਨੀਆਂ ਟਿਕਟਾਂ ਪਾਈਆਂ ਸੀ?
ਤਿੰਨ ਜੀ।
ਤਿੰਨ। ਉਹਦੇ ਹੱਥ ਇਹਨਾਂ ਦੇ ਨਾਮ ਆਇਆ ਆ।
ਲੋ ਵੀ ਆ ਪਏ ਕੇਲੇ।
ਬਾਈ ਨੇ ਤਿੰਨ ਟਿਕਟਾਂ ਪਾਈਆਂ ਸੀ ਮੈਂ ਬਾਈ ਦੀਆਂ ਹਜ਼ਾਰ ਤੇ ਤਿੰਨਾਂ ਦੇ ਨਾਮ ਆਇਆ ਦੇਖੋ।
ਅੱਛਾ ਅੱਛਾ ਜੀ, ਤਿੰਨ ਟਿਕਟਾਂ ਤੇ ਸਾਰਿਆਂ ਦੇ ਨਾਮ।
ਹਾਂਜੀ, ਸਾਰੇ ਨਾਮ ਤੇ। ਇਹਦਾ ਫਸਟ ਪ੍ਰਾਈਜ਼ ਜਿਹੜਾ ਪੰਜਾਹ ਲੱਖ ਦਾ, ਉਹ ਵੀ ਸਾਡੇ ਕੋਲੋਂ ਆ। ਜਿਹੜੀ ਡਰਾਅ ਨਿਕਲ ਕੇ ਥਰਡ ਪ੍ਰਾਈਜ਼ ਜਿਹੜਾ ਪੰਤਾਲੀ ਜ਼ੀਰੋ ਇੱਕ ਆ ਦੇਖੋ, ਉਹ ਵੀ ਸਾਡੇ ਕੋਲੋਂ ਲੱਗਿਆ।
ਅੱਛਾ, ਹੂੰ, ਕਿਆ ਬਾਤ ਹੈ ਯਾਰ।
ਠੀਕ ਹੈ, ਆ ਦੇਖੋ ਪੰਡਤ ਲਾਟਰੀ ਭਨੋਟ ਇੰਟਰ ਭਨੋਟ ਫਸਟ। ਤੇ ਜਿਹੜਾ ਸੈਕਿੰਡ ਆ ਤੇਰਾਂ ਜ਼ੀਰੋ ਨੌ, ਇਹ ਸਾਡੇ ਕੋਲ ਦਸ ਨੰਬਰ ਤੋਂ ਟਿਕਟ ਆਈ ਸੀ।
ਹੂੰ,
ਜੇ ਮੰਨ ਲਓ ਇੱਕ ਕਾਪੀ ਅਸੀਂ ਪਿੱਛੇ ਹੋਰ ਲੈ ਲੈਂਦੇ ਤਾਂ ਇਹ ਤੁਸੀਂ ਲਾ ਲਓ ਤਿੰਨੇ ਨਾਮ ਸਾਡੇ ਲੱਗਣੇ ਸੀ।
ਕਿਆ ਬਾਤ ਹੈ ਯਾਰ।
ਹੁਣ ਦੋ ਥਰਡ ਇਹਦੇ ਵਿੱਚ ਇਹ ਰਿਜ਼ਲਟ ਤੇ ਓਨਲੀ ਪੰਡਤ ਲਾਟਰੀ ਰਾਜ ਕਰ ਰਿਹਾ, ਕਿਸੇ ਹੋਰ ਲਾਟਰੀ ਦਾ ਨਾਮ ਨਹੀਂ ਹੈਗਾ।
ਹਾਂ ਬਿਲਕੁਲ ਬਿਲਕੁਲ ਬਾਈ ਜੀ। ਤੇ ਆਪਾਂ ਕਿੱਥੋਂ ਆਏ ਹੋ ਜੀ?
ਜਣੇ ਬਹਾਦਰਗੜ੍ਹ ਜਾਂਦੇ ਨੇ।
ਅੱਛਾ, ਤੇ ਕਿੰਨੇ ਦਾ ਨਾਮ ਨਿਕਲਿਆ ਜੀ?
ਹਾਂਜੀ ਹਾਂਜੀ ਹਾਂ, ਤਿੰਨ ਟਿਕਟਾਂ ਪਾਈਆਂ ਸੀ ਹਜ਼ਾਰ ਹਜ਼ਾਰ ਵਾਲੀਆਂ ਜੀ, ਤੇ ਹਜ਼ਾਰ ਹਜ਼ਾਰ ਦੇ ਪ੍ਰਾਈਜ਼ ਲੱਗੇ ਤਿੰਨਾਂ ਦੇ ਜੀ।
ਕਿੰਨੇ ਦਾ ਨਿਕਲਿਆ ਜੀ ਉਹ ਚੋਂ? ਅੱਛਾ, ਤਿੰਨਾਂ ਚੋਂ ਹਜ਼ਾਰ ਹਜ਼ਾਰ ਦਾ।
ਹਾਂਜੀ ਹਾਂਜੀ
ਕਿਆ ਬਾਤ ਹੈ, ਬੜੇ ਲੱਕੀ ਹੋ ਤੁਸੀਂ ਐ ਫਿਰ।
ਹਾਂਜੀ ਹਾਂਜੀ ਤੇਈ ਗਿਆਰਾਂ ਤੇ ਛਪੰਜਾ ਪਚਵੰਜਾ।
ਵਿਸ਼ਵਾਸ ਹੋਇਆ ਮਾੜਾ ਮੋਟਾ? ਵਿਸ਼ਵਾਸ ਹੋਇਆ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਅੱਗੇ ਪਾ ਰਹੇ ਜੀ ਹੋਰ ਮਣ ਕਿਸ਼ਨ ਦੁਬਾਰਾ।
ਵਿਸ਼ਵਾਸ ਹੋ ਗਿਆ? ਕੁਛ ਕੋਈ ਹੈਗੀ ਕਲਾ? ਨਹੀਂ ਵੈਸੇ ਤਾਂ ਤੁਸੀਂ ਕੀ ਕਿੰਨੇ ਕਿੰਨੇ ਟਾਈਮ ਤੋਂ ਪਾ ਰਹੇ ਹੋ ਟਿਕਟਾਂ ਪਹਿਲਾਂ?
ਤੁਹਾਡਾ ਕਿੰਨਾ ਫਰਕ ਰਹਿ ਗਿਆ?
ਟਿਕਟਾਂ ਤਾਂ ਥੋੜ੍ਹੇ ਚਿਰ ਤੋਂ ਹੀ ਪਾ ਰਹੇ ਜੀ।
ਅੱਛਾ, ਪਹਿਲਾਂ ਨਿਕ- ਨਿਕਲਿਆ ਕਦੇ ਪਹਿਲਾਂ ਨਾਮ?
ਹਾਂ ਨਹੀਂ ਬਸ ਨਹੀਂ ਲੱਗੇ ਨਹੀਂ ਜੀ, ਛੋਟਾ ਮੋਟਾ ਹੀ ਲੱਗਿਆ ਨਾ ਜੀ।
ਅੱਛਾ, ਕਿੰਨਾ ਨੰਬਰ ਹੀ ਤੁਹਾਡਾ?
ਠੀਕ ਹੈ, ਚਲੋ ਖਾਤਾ ਖੁੱਲ ਗਿਆ, ਬਸ
ਆ ਉਹੀ ਦੱਸਦਾ ਮੈਂ, ਤੁਸੀਂ ਦਸ ਲੱਖ ਆ ਗਿਆ।
ਹਾਂਜੀ ਹਾਂਜੀ
ਖਾਤਾ ਖੁੱਲ ਗਿਆ। ਤੇ ਇੱਧਰ ਬਾਈਆਂ ਦੇ ਵੰਡੀਆਂ ਦੇ ਕੇਲੇ।
ਆਪਣੇ ਕੋਲ
ਕਰੇਟ ਕਰੇਟ ਸਾਰਾ ਚੱਕ ਲਓ ਨਾ ਬਾਈ ਬਾਹਰ।
ਪੰਤਾਲੀ ਨੰਬਰ ਗੁਰਜੀਤ ਨਾਲ।
ਸਾਹਿਬ ਜੀ, ਕਰੇਟ ਸਾਰਾ ਚੱਕ ਲਓ, ਵਧੀਆ ਲੱਗੂਗਾ, ਵਧੀਆ ਲੱਗੂਗਾ ਨਾ। ਐਂ ਥੋੜੀ ਯਾਰ ਦੇਖੀ ਬਣਾਇਆ ਤੁਸੀਂ ਵੇਚ ਸਕਦੇ ਹੋ ਬਾਈ। ਲੈ ਬਈ ਆਹ ਬਾਈ ਵੰਡੀ ਜਾਂਦਾ ਕੇਲੇ ਸਾਰਿਆਂ ਨੂੰ। ਬਾਈ ਦੇਖੀ ਮਾੜਾ ਜਿਹਾ ਸਾਈਡ ਤੇ
ਮੈਂ ਕਰ ਦਿੰਦਾ, ਦੋ ਮਿੰਟ ਵੇਟ ਕਰੋ, ਮੈਂ ਕਰ ਦਿੰਦਾ।
ਦੇਖੀ ਮਾੜਾ ਲਾਈਵ ਯਾਰ।
ਰੌਲਾ ਵੀ ਹੁੰਦਾ ਰੌਲਾ ਵੀ। ਹੋਰ ਹਾਂਜੀ
ਪੰਡਤ ਜੀ, ਲੋਕੀ ਕੇਲੇ ਖਾਈ ਜਾਂਦੇ ਆ ਬਾਹਰ, ਕੀ ਗੱਲ ਹੋ ਗਈ ਮੈਨੂੰ ਦੱਸੋ ਮਾੜਾ ਜਿਹਾ।
ਵੀਰੇ, ਆਪਣੇ ਕੋਲ ਨਾ ਇਹ ਰਿਜ਼ਲਟ ਨਿਕਲਿਆ ਜਿਹੜਾ ਆਪਣੇ ਸੱਤ ਜੂਨ ਦਾ, ਉਹਦੇ ਉੱਤੇ ਰਾਜ ਆਪਣੀ ਏਜੰਸੀ ਦੇ ਆ, ਉਹਦੇ ਕਰਕੇ ਕੇਲੇ ਵੰਡ ਰਹੇ ਆ।
ਹੂੰ, ਕਿਆ ਬਾਤ ਹੈ, ਮਤਲਬ ਪੰਜਾਹ ਲੱਖ ਵੀ ਇਨਾਮ ਸੀਗਾ।
ਪੰਜਾਹ ਲੱਖ, ਪੰਜ ਲੱਖ ਜਿਹੜੇ ਪ੍ਰਾਈਜ਼ ਵੱਡੇ ਲੱਗੇ ਨੇ ਉਹ ਸਾਡੀ ਏਜੰਸੀ 'ਚ ਲੱਗੇ ਨੇ, ਪੰਡ ਲਾਟਰੀ ਭਨੋਟ ਇੰਟਰਪ੍ਰਾਈਜ਼, ਹੋਰ ਕੋਈ ਇਹਦੇ ਵਿੱਚ ਖੜਿਆ ਨਹੀਂ ਹੈਗਾ। ਇਸ ਕਰਕੇ ਲੋਕ ਕੋਈ ਕੁਛ ਬਣਦਾ, ਕੋਈ ਬਰਫੀ ਬਣਦਾ, ਅਸੀਂ ਕੇਲੇ ਵੰਡ ਰਹੇ ਹਾਂ ਵੀ ਗਰਮੀ ਆ, ਮਲਟੀ ਵਿਟਾਮਿਨ ਸਹੀ ਰਹੂਗਾ ਅਗਲੇ ਦਾ ਹਨਾ, ਆ ਨਾਲੇ ਭੁੱਖ ਨਹੀਂ ਲੱਗਦੀ ਹੈ ਨਾ ਖੜੇ ਨੇ, ਉਹਦੇ ਕਰਕੇ ਇਹ ਚੀਜ਼ ਆ।
ਹੂੰ, ਠੀਕ ਹੈ ਠੀਕ ਹੈ, ਸਹੀ ਗੱਲ ਆ, ਭੁੱਖ ਨਹੀਂ ਲੱਗਦੀ ਦੁਪਹਿਰਾ ਹੋ ਗਿਆ।
ਹੋਰ ਦੱਸੋ ਜੀ।
ਆਹ ਦੇਖੋ, ਇੱਕ ਜਿਹੜਾ ਦਸ ਲੱਖ ਦਾ ਪ੍ਰਾਈਸ ਸੀ ਸੈਕਿੰਡ ਵੀ, ਉਹ ਵੀ ਤੇਈ ਗਿਆ ਤੇਰਾਂ ਗਿਆਰਾਂ ਦੀ ਟਿਕਟ ਮੈਂ ਵੇਚੀ ਆ, ਤੇਰਾਂ ਜ਼ੀਰੋ ਨੌਂ ਨੂੰ ਲੱਗਿਆ।
ਅੱਛਾ।
ਦਸ ਦੀ ਮੈਂ ਵੇਚੀ ਆ, ਇੱਕ ਨੰਬਰ ਆਹ ਬੰਦੇ ਦੀ ਸੀ, ਦੋ ਨੰਬਰਾਂ ਦਾ।
ਅੱਛਾ, ਆਪਣੀ ਸੀਗੀ? ਇੱਕ ਨੰਬਰ।
ਨਹੀਂ, ਇਹ ਦਸ ਲੱਖ ਵੀ ਮੇਰੇ ਕੋਲ ਹੀ ਆਉਣਾ ਸੀ।
ਕਿਆ ਬਾਤ ਹੈ, ਮਾੜਾ ਜਿਹਾ ਮਾੜਾ ਜਿਹਾ ਫਰਕ ਰਹਿ ਗਿਆ।
ਤਿੰਨੇ ਪ੍ਰਾਈਜ਼ ਮੇਰੇ ਕੋਲ ਲੱਗਣੇ।
ਚਲੋ ਐਂ ਤਾਂ ਕੋਈ ਨਹੀਂ, ਪਰ ਮਾੜੇ ਇੱਕ ਅੱਧਾ ਨਾਮ ਤਾਂ ਆਸੇ ਪਾਸੇ ਹੋ ਹੀ ਜਾਂਦਾ। ਬਾਕੀ ਚਲੋ ਠੀਕ ਹੈ ਜੀ ਸਭ ਕੁਛ। ਤੇ ਪੰਡਤ ਜੀ ਕਿ- ਕਿਹੜੇ ਦਿਨ ਕਿੱਥੇ ਹੁੰਦੇ ਹੋ, ਮਾੜਾ ਜਿਹਾ ਉਹ ਦੱਸ ਦਿਓ ਜੀ।
ਮੰਗਲਵਾਰ ਬਠਿੰਡੇ, ਸ਼ਨੀਵਾਰ ਲੁਧਿਆਣਾ, ਬਾਕੀ ਦਿਨ ਮਲੇਰਕੋਟਲਾ।
ਹੂੰ ਤੇ ਹੁਣ ਜਿਹੜੀ ਆਹ ਟਿਕਟ ਹੈ, ਇਹਦੇ ਬਾਰੇ ਮਾੜਾ ਜਿਹਾ ਜਾਣਕਾਰੀ ਦੇ ਦਿਓ।
ਇਹ ਸਮਰ ਬੰਪਰ ਇੱਕੀ ਜੂਨ ਨੂੰ ਨਿਕਲਿਆ ਜੀ ਤੇ ਢਾਈ ਕਰੋੜ ਦਾ ਇਨਾਮ ਗਰੰਟਡ ਹੈ ਇਹਦਾ।
ਹੂੰ
ਆ ਜਾਓ, ਜਿਹਨੇ ਨੇ ਇਨਾਮ ਲੈਣਾ ਆਪਣੇ ਕੋਲ ਹੀ ਆਊਗਾ।
ਠੀਕ ਹੈ। ਮਤਲਬ ਅੱਠ ਦਸ ਦਿਨ ਰਹਿ ਗਏ ਬਸ।
ਨਾਮ ਆਹ ਚੌਦਾਂ ਤਰੀਕ ਨੂੰ ਨਿਕਲਿਆ ਡੇਢ ਕਰੋੜ।
ਅੱਛਾ, ਇਹ ਵੀ ਮਿਲ ਜੂ ਹੁਣ।
ਹੂੰ ਇਹ ਵੀ ਮਿਲ ਜੂ ਹੁਣ ਆ ਜਾਓ।
ਕਿਆ ਬਾਤ ਹੈ। ਬਾਕੀ ਯਾਰ ਹੋਰ ਦੋਸਤੋ ਕਾਫੀ ਸਾਰੀਆਂ ਟਿਕਟਾਂ ਨੇਗੀਆਂ।
ਆਪਣੇ ਕੋਲੇ ਨਾਮ ਪਤਾ ਕਿਉਂ ਲੱਗਦੇ ਨੇ ਵੀਰੇ?
ਹਾਂਜੀ ਹਾਂਜੀ ਸ਼ਰਮਾ ਜੀ।
ਆਪਾਂ ਐਵੇਂ ਕੁੰਡਲੀ ਬਣਾ ਕੇ ਟਿਕਟ ਦਿੰਨੇ ਆਗੇ।
ਅੱਛਾ।
ਕੁੰਡਲੀ ਦੇ ਹਿਸਾਬ ਨਾਲ ਲੱਕੀ ਨੰਬਰ ਕੱਢ ਕੇ, ਜਿਹਦੀ ਦੇਖ ਲਓ ਪੰਡਤ ਫੀਸ ਲੈਂਦੇ ਆ ਦੋ ਦੋ ਸੌ, ਤਿੰਨ ਤਿੰਨ ਸੌ ਰੁਪਇਆ ਕੁੰਡਲੀ ਦੇਖਣ ਦੀ, ਆਪਾਂ ਬਿਲਕੁਲ ਫ੍ਰੀ ਕੁੰਡਲੀ ਦੇਖ ਕੇ ਟਿਕਟ ਦਿੰਨੇ ਆ, ਤਾਂ ਹੀ ਆਪਣੇ ਕੋਲੋਂ ਇਨਾਮ ਲੱਗਦੇ ਨੇ ਤੇ ਕੋਈ ਐਕਸਟਰਾ ਖਰਚਾ ਨਹੀਂ।
ਹਾਂ। ਹੂੰ ਹੂੰ ਹੂੰ। ਕਿਆ ਬਾਤ ਹੈ ਯਾਰ। ਹੂੰ।
ਕਿਉਂ ਟਿਕਟ ਤੁਸੀਂ ਕਿਤੋਂ ਹੋਰ ਵੀ ਪਾਉਣੀ ਆ, ਇੱਥੇ ਸਾਡੇ ਕੋਲੇ ਆ ਕੇ ਪਾ ਲਓ, ਇੱਕ ਵਾਰੀ ਕਿਸਮਤ ਪੰਡਤ ਲਾਟਰੀ ਤੇ ਅਜਮਾ ਲਓ।
ਬਿਲ ਬਿਲਕੁਲ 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 ਸਹੀ ਗੱਲ ਆ ਦੋਸਤੋ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ, ਸ਼ੇਅਰ ਕਰਨ ਦਾ ਵੀ ਫਾਇਦਾ ਕਰਦੇ ਆ ਪੰਡਤ ਜੀ। ਤੁਸੀਂ ਲੋਕਾਂ ਨੂੰ ਸ਼ੇਅਰ ਕਰੋਗੇ ਤਾਂ ਲੋਕ ਕਿਸੇ ਨਾ ਕਿਸੇ ਦਾ ਨਾਮ ਲੱਗਿਆ ਤਾਂ ਫਾਇਦਾ ਹੋ ਜਾਊਗਾ।